ਪਰਿਵਾਰ ਦੇ ਵਿੱਚ ਇੱਕ ਪਤਨੀ ਤੇ ਅੱਠ ਸਾਲਾ ਧੀ ਨੂੰ ਪਿੱਛੇ ਛੱਡ ਗਿਆ ਹੈ ਧਰਮਵੀਰ ਸਿੰਘ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਭਿਆਨਕ ਜਿਹੜਾ ਆ ਐਕਸੀਡੈਂਟ ਹੋਇਆ, ਪਰਿਵਾਰ ਦੇ ਵਿੱਚ ਮਾਤਮ ਛਾ ਗਿਆ, ਸੱਥਰ ਵਿਛ ਗਿਆ, ਕਿਉਂਕਿ ਇਹ ਨੌਜਵਾਨ ਪਹਿਲਾਂ ਸਿੰਗਾਪੁਰ ਦੇ ਵਿੱਚ ਵੀ ਇਸਨੇ ਦਸ ਗਿਆਰਾਂ ਸਾਲ ਲਗਭਗ ਕੰਮ ਕੀਤਾ ਪਰਿਵਾਰ ਦੇ ਰੁਜ਼ਗਾਰ ਲਈ, ਪਰਿਵਾਰ ਨੂੰ ਚਲਾਉਣ ਲਈ। ਤਾਂ ਉਸ ਦੇ ਬਾਅਦ ਜਦੋਂ ਇਹ ਅਮਰੀਕਾ ਚਲਾ ਜਾਂਦਾ ਤਾਂ ਉੱਥੇ ਟਰਾਲਾ ਚਲਾਉਂਦਾ ਹੈ, ਪਰ ਇਹ ਟਰਾਲੇ ਦੇ ਭਿਆਨਕ ਟੱਕਰ ਹੋਈ, ਦੋ ਟਰਾਲੇ ਆਪਸ ਵਿੱਚ ਟਕਰਾਉਂਦੇ, ਜਿਸ ਦੇ ਬਾਅਦ ਇਸ ਨੌਜਵਾਨ ਦੀ ਭਿਆਨਕ ਜਿਹੜੀ ਆ ਉਹ ਮੌਤ ਹੋ ਚੁੱਕੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਅਮਰੀਕਾ ਦੀਆਂ, ਜਿੱਥੇ ਇਸ ਦਾ ਇਸ ਦੀ ਜਾਨ ਚਲੇ ਗਈ ਇਸ ਨੌਜਵਾਨ ਦੀ। ਤਾਂ ਬਹੁਤ ਮਿਹਨਤਕਸ਼ ਜਿਹੜਾ ਨੌਜਵਾਨ ਸੀਗਾ, ਪਰਿਵਾਰ ਦੇ ਵਿੱਚ ਸੱਥਰ ਜਿਹੜੇ ਆ ਵਿਛ ਗਏ, ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਆ, ਕਿਉਂਕਿ ਆਪਣੀ ਪਤਨੀ ਤੇ ਅੱਠ ਸਾਲਾ ਧੀ ਨੂੰ ਪਿੱਛੇ ਛੱਡ ਗਿਆ। ਤਾਂ ਪੰਜਾਬ ਦੇ ਫਿਰੋਜ਼ਪੁਰ ਦੇ ਰਾਮਪੁਰ ਪਿੰਡ ਦੇ ਨਾਲ ਸੰਬੰਧਿਤ ਇਹ ਨੌਜਵਾਨ ਹੈ, ਜਿਸ ਦੀ ਉਮਰ ਤਕਰੀਬਨ ਸਿਰਫ ਅਜੇ ਸੈਂਤੀ ਸਾਲ ਉਮਰ ਸੀ, ਕੋਈ ਜ਼ਿਆਦਾ ਵੀ ਉਮਰ ਨਾ ਸੀ, ਸੈਂਤੀ ਸਾਲ ਦਾ ਇਹ ਨੌਜਵਾਨ ਸੀਗਾ, ਜਿਸ ਦੀ ਸੜਕ ਹਾਦਸੇ ਦੇ ਵਿੱਚ ਦੁਰਘਟਨਾ ਦੇ ਦੌਰਾਨ ਜਿਹੜੀ ਆ ਮੌਤ ਹੋ ਗਈ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਪਰਖੱਜੇ ਉੱਡੇ ਪਏ ਨੇ, ਕਿਸ ਤਰ੍ਹਾਂ ਟਰਾਲਾ ਜਿਹੜਾ ਆ ਉਹ ਟੁੱਟਿਆ ਹੋਇਆ ਵਾ। ਤਾਂ ਦੇਖ ਸਕਦੇ ਹੋ ਤੁਸੀਂ ਕਿ ਹਾਲੋ ਬਿਹਾਲ ਹੋਇਆ ਵਾ। ਤਾਂ ਪਰਦਾ ਪਰਿਵਾਰ ਦਾ ਵੀ ਕਿਤੇ ਨਾ ਕਿਤੇ ਰੋ ਰੋ ਕੇ ਬੁਰਾ ਹਾਲ ਆ, ਕਿਉਂਕਿ ਬੜੇ ਹੀ ਚਾਵਾਂ ਦੇ ਨਾਲ ਭੇਜਿਆ ਸੀਗਾ, ਪਰਿਵਾਰ ਨੂੰ ਪਾਲ ਰਿਹਾ ਸੀਗਾ ਆਪਣੇ ਨੂੰ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਫਿਰੋਜ਼ਪੁਰ ਦੇ ਰਾਮਪੁਰ ਪਿੰਡ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਉਸ ਦਾ ਰੋ ਰੋ ਕੇ ਜਿਹੜਾ ਆ ਉਹ ਬੁਰਾ ਹਾਲ ਆ। ਤਾਂ ਤਸਵੀਰਾਂ ਦੇਖ ਸਕਦੇ ਹੋ ਇਸ ਵੇਲੇ ਦੀਆਂ ਤਸਵੀਰਾਂ ਜਿਹੜੀਆਂ ਰਾਮਪੁਰ ਫਿਰੋਜ਼ਪੁਰ ਦੇ ਜਿਹੜਾ ਹੋਇਆ, ਤਸਵੀਰਾਂ ਦੇਖ ਸਕਦੇ ਹੋ ਤੁਸੀਂ ਕਿ ਕਿਸ ਤਰ੍ਹਾਂ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਆ, ਕਿਉਂਕਿ ਭਿਆਨਕ ਐਕਸੀਡੈਂਟ ਟੱਕਰ ਦੇ ਨਾਲ ਜਿਹੜਾ ਹੈ ਨੌਜਵਾਨ ਜਿਹੜਾ ਆ ਇਸ ਦੀ ਮੌਤ ਹੋ ਚੁੱਕੀ ਆ। ਕੰਮ ਕਰਨ ਲਈ ਵਿਦੇਸ਼ ਗਿਆ ਸੀਗਾ ਨੌਜਵਾਨ, ਪਰ ਉਸ ਦੀ ਜਿਹੜੀ ਸੜਕ ਹਾਦਸੇ ਦੇ ਵਿੱਚ ਮੌਤ ਹੋ ਚੁੱਕੀ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਹਾਲੋ ਬਿਹਾਲ ਹੈ ਇਸ ਨੌਜਵਾਨ ਦਾ, ਕਿਉਂਕਿ ਟਰਾਲਾ, ਜਿਸ ਟਰਾਲੇ ਦੀ ਟੱਕਰ ਹੋਈ ਹੈ, ਟਰਾਲਾ ਬੁਰੇ ਤਰੀਕੇ ਦੇ ਨਾਲ ਹਾਦਸਾਗ੍ਰਸਤ ਹੋ ਗਿਆ। ਦੋ ਟਰਾਲੇ ਆਪਸ ਦੇ ਵਿੱਚ ਟਕਰਾਉਂਦੇ ਨੇ, ਜਿਸ ਦੇ ਬਾਅਦ ਇਸ ਨੌਜਵਾਨ ਦੀ ਜਿਹੜੀ ਆ ਜਾਨ ਚਲੇ ਜਾਂਦੀ, ਪਿੱਛੇ ਇੱਕ ਪਤਨੀ ਤੇ ਆਪਣੀ ਧੀ ਜਿਹੜੀ ਅੱਠ ਸਾਲਾ ਧੀ ਛੱਡ ਜਾਂਦੇ ਆ ਤੇ ਬੁਰਾ ਹਾਲ ਹਾਲੋ ਬਿਹਾਲ ਹੈ ਇਸ ਪਰਿਵਾਰ ਦਾ, ਕਿਉਂਕਿ ਰੁਜ਼ਗਾਰ ਲਈ ਗਿਆ ਸੀਗਾ, ਉਮਰ ਸਿਰਫ ਅਜੇ ਸੈਂਤੀ ਸਾਲ ਸੀਗੀ ਤੇ ਜਿਸ ਦੀ ਇਸ ਸੜਕ ਹਾਦਸੇ ਦੇ ਵਿੱਚ ਜਾਨ ਚਲੇਗੀ। ਪਰਿਵਾਰ ਨੂੰ ਬਹੁਤ ਸਾਰੀਆਂ ਆਸਾਂ ਉਮੀਦਾਂ ਸੀ, ਉਹਨਾਂ ਸਾਰੀਆਂ ਆਸਾਂ ਉਮੀਦਾਂ ਦੇ ਉੱਤੇ ਪਾਣੀ ਫਿਰ ਗਿਆ। ਤਾਂ ਫਿਰੋਜ਼ਪੁਰ ਦੇ ਪਿੰਡ ਰਾਮਪੁਰਾ ਦੇ ਨਾਲ ਸੰਬੰਧਿਤ ਇਹ ਨੌਜਵਾਨ ਸੀਗਾ ਸੈਂਤੀ ਸਾਲਾ ਧਰਮਵੀਰ ਸਿੰਘ, ਜਿਹੜਾ ਆਪਣੀ ਜ਼ਿੰਦਗੀ ਦੀ ਜੰਗ ਹਾਰ ਗਿਆ। ਦਸ ਸਾਲ ਪਹਿਲਾਂ ਸਿੰਗਾਪੁਰ ਦੇ ਵਿੱਚ ਉਸਨੇ ਲੰਬਾ ਸਮਾਂ ਕੰਮ ਕੀਤਾ, ਉਸ ਦੇ ਬਾਅਦ ਅਮਰੀਕਾ ਚਲਾ ਜਾਂਦਾ ਆ। ਤਾਂ ਚੜ੍ਹਦੀ ਜਵਾਨੀ ਦੇ ਵਿੱਚ ਨੌਜਵਾਨ ਕੰਮ ਕਰਨ ਲਈ ਬਾਹਰ ਚਲਾ ਗਿਆ ਸੀਗਾ, ਪਰ ਉਸ ਨੂੰ ਇਹ ਨਹੀਂ ਸੀ ਪਤਾ ਕਿ ਉਸ ਦੀ ਇਸ ਤਰ੍ਹਾਂ ਮੌਤ ਹੋ ਜਾਣੀ ਹੈ। ਜਦੋਂ ਜ਼ਿੰਦਗੀ ਦਾ ਸੁੱਖ ਮਾਣਨ ਦਾ ਟਾਈਮ ਆਣਾ ਤਾਂ ਉਸ ਦੀ ਬੇਵਕਤੀ ਮੌਤ ਹੋ ਜਾਣੀ ਆ, ਉਸਨੇ ਆਪਣੇ ਪਰਿਵਾਰ ਨਾਲੋਂ ਵਿਛੜ ਜਾਣਾ ਆ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ, ਜਿਹੜੀਆਂ ਅਮਰੀਕਾ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਇਹ ਭਿਆਨਕ ਰੋਡ ਐਕਸੀਡੈਂਟ ਹੋਇਆ ਤੇ ਉਸ ਦੇ ਬਾਅਦ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਪਰਿਵਾਰ ਦੇ ਵਿੱਚ ਮਾਤਮ ਛਾਇਆ, ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਆ। ਤਾਂ ਦੇਖ ਸਕਦੇ ਹੋ ਤੁਸੀਂ ਕਿ ਕਿੰਨਾ ਬੁਰਾ ਹਾਲ ਆ, ਕਿਉਂਕਿ ਪਤਨੀ ਤੇ ਅੱਠ ਸਾਲਾ ਧੀ ਨੂੰ ਇਹ ਜਿਹੜਾ ਆ ਉਹ ਪਿੱਛੇ ਛੱਡ ਗਿਆ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ।